ਆ ਜਾ ਆ ਜਾ ਮਨਜਿੰਦਰ, ਮੈਂ ਤੇ ਬੜੇ ਚਿਰ ਦਾ ਉਡੀਕਣ ਡਿਆ ਸੀ ਤੈਨੂੰ ਤੇ।
ਉਹ ਠੀਕ ਡੁਕਣਾ ਕਾਹਦਾ ਯਾਰ, ਹੋਰ ਸੁਣਾ ਕੀ ਕੰਮ ਆ?
ਹਾਂ।
ਆਵਾਜ਼ ਮਾਰਨ ਡਿਆ
ਓਏ ਆ ਜਾ ਅੰਦਰ, ਦੱਸਣਾ ਤੈਨੂੰ ਕੰਮ।
ਹੈਂ?
ਓਏ ਆ ਜਾ, ਦੱਸਣਾ ਕੰਮ ਸੀ।
ਆਹੀ ਗਏ ਲੱਗਦਾ, ਆਵਾਜ਼ ਆਉਣ ਡਈ ਬਾਹਰੋਂ। ਚਲ ਬਹਿ ਜਾਓ ਤੁਸੀਂ, ਮੈਂ ਇੱਥੇ ਬਹਿ ਜਾਂਦੀ ਹਾਂ।
ਬਹਿ ਜਾ ਮਨਜਿੰਦਰ।
ਉਹ ਕੀ ਗੱਲ ਬੜੀ ਆਵਾਜ਼ਾਂ ਡੇ ਮਾਰਨ?
ਓ ਯਾਰ ਆਵਾਜ਼ ਕੀ ਮਾਰਨੀ ਆ,
ਇਹ ਪਾਣੀ ਲਿਆਵਾਂ ਭਾਜੀ, ਪਾਣੀ ਪੀਣਾ?
ਉਹਨੇ ਪਾਣੀ ਮੈਂ ਬੰਬੀ ਤੋਂ ਪੀ ਕੇ ਆਇਆ ਵਾਂ।
ਅੱਛਾ ਅੱਛਾ।
ਆਹੋ।
ਗੱਲ ਇਹ ਸੀ ਵੀ ਇਹਨੇ ਕੋਈ ਕਾਰਨਾਮਾ ਵੇਖਿਆ ਸੀ।
ਹਾਂ, ਕਾਹਦਾ ਕਾਰਨਾਮਾ?
ਉਹ ਜੀਵਨ ਦਾ ਭਰਾ ਕਿਤੇ ਆਇਆ ਸੀ ਭਰਾ, ਤੇ ਇਹਨੇ ਕਿਤੇ ਵੇਖਿਆ ਵਾ ਸੌਦਾ ਸੁਦਾ ਪਾਉਂਦਿਆਂ ਨੂੰ।
ਅੱਛਾ।
ਭਾਜੀ ਮੇਰੀ ਗੱਲ ਸੁਣੋ, ਤੁਸੀਂ ਆਪਣੇ ਘਰ ਦਾ ਧਿਆਨ ਤੇ ਰੱਖਿਆ ਕਰੋ।
ਹੈਂ,
ਤੁਸੀਂ ਚਲ ਜਾਂਦੇ ਜੇ ਬੰਬੀ ਤੇ, ਸਾਰਾ ਦਿਨ ਉੱਥੇ ਲੰਘਾਉਂਦੇ ਜੇ। ਉਹ ਤੇ ਮਗਰੋਂ ਜੋ ਦਾਲਾਂ ਤੇ ਤੇਲ ਸਭ ਕੁਝ ਝੋਲੇ ਭਰ ਭਰ ਕੇ ਉਹਨੂੰ ਦੇਈ ਜਾਂਦੀ, ਉਹ ਤੇ ਤੀਜੇ ਚੌਥੇ ਦਿਨ ਫੇਰਾ ਮਾਰਦਾ ਵਾ। ਐਸਾ ਤੇ ਤੁਸੀਂ ਮਿਹਨਤ ਕਰਨ ਜੋਗੇ ਜੇ, ਉਹਨਾਂ ਖਾ ਜਾਣਾ ਜੇ ਸਭ ਕੁਝ।
ਉਹ ਮੇਰੀ ਉਹ ਮੇਰੀ ਪਹਿਲਾਂ ਗੱਲ ਤੇ ਸੁਣ। ਇਹ ਕਹਿੰਦੀ ਮੈਂ ਮੱਝ ਨੂੰ ਤੇਲ ਦਿੰਨੀ ਆ, ਤੇਲ ਤੇ ਮੁੱਕਾ ਰਹਿੰਦਾ ਵਾ।
ਮੱਝ ਨੂੰ ਨਹੀਂ ਦਿੰਦੀ ਇਹ, ਜਿੱਥੇ ਘਲਾਉਂਦੀ ਉੱਥੇ ਘਲਾਉਂਦੀ ਆ, ਪੇਕੇ ਪਾਲਣ ਡਈ ਆ ਇਹ।
ਹਾਂ
ਮੇਰੀ ਗੱਲ ਸੁਣ ਯਾਰ, ਮੈਂ ਮੌਲ 'ਚ ਗਿਆ ਸੀ ਤੇ ਉਹ ਕਹਿੰਦਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਤੇ ਤੇਰੇ ਭਰਾ ਦਾ ਬਣਦਾ ਸੌਦੇ ਦਾ, ਤੇ ਤੈਨੂੰ ਨਹੀਂ ਪਤਾ ਵੀ ਚਾਰ ਤੇ ਅਸੀਂ ਜੀ ਆ ਤੇ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਈਆ ਕਾਹਦਾ ਬਣ ਗਿਆ ਸਾਡਾ ਸੌਦੇ ਦਾ ਸਾਲ ਦਾ?
ਯਾਰ, ਮੈਂ ਤਾਂ ਕਦੀ ਆਹ ਗੱਲ ਸੋਚੀ ਨਹੀਂ।
ਇਹੋ ਤੇ ਗੱਲਾਂ ਵਾ।
ਮੈਂ ਤਾਂ ਰਸੋਈ 'ਚ ਰੱਬ ਵੱਲੋਂ ਹੀ ਕੰਮ ਕਰਨ ਡਈ ਹਾਂ, ਇਹਨੇ ਝੋਲੇ ਭਰ ਕੇ ਤੇ ਬੰਨ੍ਹਤੇ ਉਹਨੂੰ, ਉਹਦੇ ਕੋਲ ਤੇ ਤੁਰਿਆ ਨਹੀਂ ਜਾਣ ਡਿਆ।
ਹੈਂ।
ਤੇ ਮੈਂ ਵੇਖ ਕੇ ਮੈਨੂੰ ਸਗੋਂ ਆਪ ਹੋਰ ਤਰ੍ਹਾਂ ਹੋਇਆ ਵੀ ਆਪਣੇ ਘਰਾਂ ਦੇ ਗੁਜ਼ਾਰੇ ਮਸਾਂ ਚੱਲਦੇ ਆ, ਇਹ ਕਿਹੋ ਜਿਹੇ ਕੰਮ ਕਰਨ ਡਈ ਆ ਵੀ ਉਹ ਵਿਚਾਰਾ ਸੌਦਾ ਲਿਆ ਕੇ ਦਿੰਦਾ, ਸਾਰਾ ਦਿਨ ਮਰਦਾ ਰਹਿੰਦਾ, ਮਿਹਨਤ ਕਰਦਾ ਰਹਿੰਦਾ ਵਾ, ਇਹ ਭਰਦੀ ਆ ਝੋਲੇ ਤੇ ਭਰਾ ਨੂੰ ਤੋਰ ਦਿੰਦੀ ਵੀ ਜਾ ਲੈ ਜਾ। ਇਹ ਗੱਲ ਇਹਦੇ ਵਾਸਤੇ ਚੰਗੀ ਨੀ ਗੀ।
ਹੁਣ ਤੂੰ ਮੇਰੀ ਗੱਲ ਸੁਣ, ਤੂੰ ਬੱਬੀ ਤੇ ਸੀ, ਭਰਾ ਦਾ ਮਗਰੋਂ ਹੀ ਆਇਆ ਤੇ ਮਗਰੋਂ ਹੀ ਚੱਲ ਗਿਆ।
ਹੂੰ। ਆਹ ਇਹ ਤੇ ਗੱਲ ਤੇ ਠੀਕ ਆ।
ਜਾਂਦਿਆਂ ਗੱਲ ਨਾ ਹੁਣ ਪਿਓ, ਧਿਆਨ ਰੱਖਿਓ, ਨਿਗਰਾਨੀ ਰੱਖਿਓ ਵੀ ਕੀ ਕਰਦੀ ਆ, ਫੇਰ ਪੁੱਛਿਓ।
ਹੂੰ ਹੂੰ। ਮੈਂ ਅੱਗੇ ਆਂਦੇ ਮੈਂ ਸੌਦਾ ਸੌਦਾ ਲਿਆਈਦਾ ਵਾ ਤੇ ਝੱਟ ਹੀ ਮੁੱਕ ਜਾਂਦਾ ਵਾ, ਚੌਥੇ ਪੰਜਵੇਂ ਦਿਨ ਫਿਰ ਕਹਿੰਦੀ ਵੀ ਆਹ ਲੈ ਆਓ, ਆਹ ਲੈ ਆਓ। ਹੈਂ, ਇੰਨਾ ਕਿੱਥੇ ਲੱਗ ਜਾਂਦਾ ਯਾਰ।
ਉਹ ਤੇ ਪੇਕਿਆਂ ਨੂੰ ਮੌਜਾਂ ਲੱਗੀਆਂ ਵਾ।
ਓਏ ਯਾਰ ਮੇਰੀ ਗੱਲ ਸੁਣ, ਉਹ ਤੇ ਮੈਨੂੰ ਦੱਸਿਆ ਉਹਨੇ ਪ੍ਰਭ ਨੇ ਮੌਲ ਵਾਲੇ ਨੇ, ਕਹਿੰਦਾ ਵੀ ਭਰਾ ਤੁਹਾਡਾ ਤੇ ਕਰਜ਼ਾਈ ਆ, ਉਹ ਤੇ ਸੌਦਾ ਲੈਣ ਤੁਰਿਆ ਰਹਿੰਦਾ।
ਹੂੰ ਹੂੰ।
ਮੈਂ ਕਿਹਾ ਯਾਰ ਚਾਰ ਚਾਰ ਜੀ ਹੈਗੇ, ਚੱਲ ਖਾਂਦੇ ਖੁੰਦੇ ਆ। ਕਹਿੰਦਾ ਇੰਨਾ ਸੌਦਾ?
ਗੱਲ ਇਹ ਆ ਨਾ, ਜਿੰਨੂੰ ਸਮਾਨ ਏਦਾਂ ਹੀ ਮਿਲ ਜਾਂਦਾ। ਇਹ ਭੈਣ ਤੇ ਉਹਨਾਂ ਨੂੰ ਨਾ ਤਰਨ ਤਾਰਨ ਟੱਕਰੀ ਆ, ਚੁੱਪ ਕਰਕੇ ਭਰਾ ਆਉਂਦਾ ਵਾ, ਸਮਾਨ ਪਵਾਉਂਦਾ ਵਾ, ਤੁਰ ਜਾਂਦਾ ਵਾ। ਭਰਾ ਨੂੰ ਵੀ ਕੋਈ ਕੰਮ ਕਰਨ ਦੀ ਕੀ ਲੋੜ ਵਾ, ਜਦੋਂ ਇੱਥੇ ਹੀ ਸਾਰਾ ਘਰ ਉਹਨਾਂ ਦਾ ਪੂਰਾ ਹੋਣ ਡਿਆ ਵਾ।
ਔਰ ਨਾਲੇ ਰਮਨ ਸਾਰਾ ਦਿਨ ਤੇ ਉਹ ਚਿੱਟੇ ਕੱਪੜੇ ਪਾ ਕੇ ਤੁਰੇ ਫਿਰਦੇ ਆ, ਉਹਨਾਂ ਨੂੰ ਕੀ ਲੋੜ ਆ ਮਰਨ ਦੀ?
ਉਮਰ ਵਾ ਹੁਣ ਉਹਨਾਂ ਦੀ ਵੀ ਕੋਈ ਕੰਮ ਕਾਰ ਕਰਨ ਦੀ, ਕਿਤੇ ਬਾਹਰ ਅੰਦਰ ਜਾਣ, ਕੋਈ ਇੱਥੇ ਕੰਮ ਕਾਰ ਲੱਭਣ। ਜਦੋਂ ਭੈਣ ਹੀ ਸਾਰੇ ਕੰਮ ਉਹਨਾਂ ਦੇ ਪੂਰੇ ਕਰਨ ਡਈ ਤਾਂ ਉਹਨਾਂ ਨੂੰ ਕੀ ਲੋੜ ਵਾ?
ਕਦੀ ਇਹ ਗੱਲ ਦਾ ਧਿਆਨ ਰੱਖਿਆ ਵਾ?
ਯਾਰ ਮੈਂ ਤਾਂ ਕਦੀ ਸੋਚਿਆ ਨਾ, ਇਹ ਤੁਹਾਡੇ ਕੋਲ ਸੁਣਿਆ ਪਹਿਲੀ ਵਾਰੀ ਵੀ ਆਹ ਗੱਲ ਇਸ ਤਰ੍ਹਾਂ ਵਾ। ਹੈਂ।
ਤਾਂ ਇਹ ਤੇ ਤੈਨੂੰ ਆਵਾਜ਼ ਮਾਰੀ ਆ।
ਮੇਰੇ ਕੋਲ ਤਾਂ ਵੇਖ ਕੇ ਜਰਿਆ ਨਹੀਂ ਗਿਆ, ਫੇਰ ਵੀ ਆਪਣਾ ਘਰ ਵਾ, ਦੁੱਖ ਲੱਗਦਾ ਵਾ ਵੀ ਇੰਨੇ ਪੈਸੇ ਉੱਥੇ ਰਕਮ ਬਣੀ ਸੌਦੇ ਦੀ, ਦੇਣੀ ਕਿੱਦਾਂ ਵਾ ਮਹਾਂ ਤੇ।
ਓਏ ਉਹ ਤੇ ਕੰਧ ਥਾਣੀ ਇਹਨੇ ਮੈਨੂੰ ਦੱਸਿਆ ਵੀ ਉਹ ਵੇਖ ਲਓ, ਉਹ ਜਾਣ ਡਿਆ ਸਮਾਨ, ਤੇ ਮੈਂ ਨਹੀਂ ਮੰਨਦਾ ਹੁੰਦਾ।
ਹੂੰ।
ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਛੇ ਮਹੀਨੇ ਦਾ ਫਸਲ ਦਾ ਮੂੰਹ ਵੇਖੀਦਾ ਵਾ ਕਿਤੇ, ਉਹ ਵੀ ਨਾ ਮੀਂਹ ਪਵੇ ਤੇ ਸੁੱਕੀ ਘਰ ਆ ਜਾਏ ਤੇ ਫੇਰ ਉਹ ਅਰਦਾਸਾਂ ਕਰਦੇ ਰਹੀਦਾ ਵਾ।
ਓਏ ਆਹੋ, ਇਹ ਤੇ ਹੈ ਹੀ ਆ।
ਮੈਨੂੰ ਤੇ ਕਹਿੰਦੀ ਮੇਰਾ ਆਪਣੇ ਭਰਾ ਨਾਲ ਪਿਆਰ ਬੜਾ ਵਾ।
ਪਿਆਰ ਇਹੋ ਹੀ ਆ, ਤਾਂ ਹੀ ਸੱਦਦੀ ਆ ਕਿ ਦੂਜੇ ਦਿਨ ਉਹਨੂੰ।
ਹੈਂ, ਮੇਰੇ ਹੁੰਦੇ ਤੇ ਕਦੇ ਆਇਆ ਨਹੀਂ ਉਹ।
ਮੈਂ ਤਾਂ ਤੈਨੂੰ ਦੱਸਣ ਡਿਆ ਵੀ ਤੂੰ ਮੋਟਰ ਤੇ ਹਾਂ ਤੇ ਉਹ ਤੇਰੇ ਮਗਰੋਂ ਆਇਆ ਤਾਂ ਮਗਰੋਂ ਸਮਾਨ ਲੈ ਕੇ ਚਲ ਗਿਆ।
ਹੂੰ।
ਫੋਨ ਤੇ ਉਹਨਾਂ ਭੈਣ ਭਰਾਵਾਂ ਦੇ ਕੋਲ ਵਾ, ਇੱਕ ਦੂਜੇ ਨੂੰ ਫੋਨ ਕਰ ਲੈਂਦੇ ਆ ਵੀ ਘਰੋਂ ਗਿਆ ਵਾ, ਘੰਟਾ ਨੂੰ ਲੱਗ ਜਾਣਾ ਬੰਬੀ ਤੇ, ਛੇਤੀ ਨਾ ਆ ਜਾ, ਆਉਂਦਿਆਂ ਨੂੰ ਸੌਦਾ ਪਾ ਕੇ ਰੱਖਿਆ ਹੁੰਦਾ ਵਾ।
ਇਹਦਾ ਬੇੜਾ ਗਰਕ ਜੇ ਕਿਤੇ ਹੈ, ਆਪਣੇ ਘਰ ਵੱਲ ਨਹੀਂ ਵੇਖਣ ਦੀ ਹੈ।
ਘਰ ਵੱਲ ਵੇਖਣ ਦੀ ਕੀ ਲੋੜ ਵਾ?
ਦਿਨ ਰਾਤ ਉੱਥੇ ਨਾ ਵਾਕਿਆ ਤੇਰੇ ਜਿਹੜੇ ਕਿ ਸੱਪਾਂ ਦੀ ਸਿਰੀਆਂ ਮਿੱਧਣ ਵਾਲੀ ਗੱਲ ਵਾ ਹੈ।
ਪਰ ਇਹਨੂੰ ਇੰਨਾ ਪਤਾ ਨਹੀਂਗਾ ਵੀ ਮੇਰੇ ਨਾ ਇਹੋ ਘਰ ਹੀ ਕੰਮ ਆਉਣਾ ਵਾ। ਭਰਾ ਭਰਜਾਈਆਂ ਮੁੜ ਕੇ ਪੁੱਛਦੇ ਨਹੀਂ ਹੁੰਦੇ, ਫਿਰ ਮਖੌਲ ਕਰਦੇ ਹੁੰਦੇ ਆ।
ਪਿੱਛੇ ਜੀ ਲਈ ਨਾ ਮੱਝ ਤੇ ਦਸ ਹਜ਼ਾਰ ਰੁਪਈਆ ਮੈਂ ਉਦੋਂ ਦਿੱਤਾ ਨਾਲ।
ਦਈ ਜਾ, ਆਪਣਾ ਘਰ ਨਾ ਬਣਾਈ ਤੇ ਉਹਨਾਂ ਦਾ ਤਾਰੀ ਜਾ।
ਇਹ ਭੈਣ ਇਹ ਕੋਈ ਨਹੀਂ ਵਾਪਸ ਤੈਨੂੰ ਕਰ ਦੂ ਝੋਨੇ ਮੈਂ। ਇਹ ਵੇਖੋ, ਉਹ ਤੇ ਗੱਲ ਵਾ,
ਜੇ ਵਾਪਸੀ ਕਰਨੀ ਸੀ ਤੇ ਫਿਰ ਲੈਣੇ ਕਿਉਂ ਸੀ? ਆੜਤੀਏ ਕੋ ਫੜ ਲੈਂਦੇ, ਹੋਰ ਤੇ ਦੋ ਮਹੀਨਿਆਂ ਨੂੰ ਝੋਨਾ ਆ ਜਾਣਾ ਸੀਗਾ। ਕਿਸੇ ਨੂੰ ਤੰਗੀ ਦੇਣ ਵਾਲੀ ਕਿਹੜੀ ਗੱਲ ਆ? ਇੱਥੇ ਕਿਹੜੀ ਤੁਸੀਂ ਨੌਕਰੀ ਕਰਨ ਡਏ ਜੇ ਵੀ ਮਹੀਨੇ ਬਾਅਦ ਤਨਖਾਹ ਆ ਜਾਣੀ ਆ?
ਗੱਲ ਤੇ ਤੇਰੀ ਸਹੀ ਆ।
ਫਸਲ ਦੇ ਤੇ ਪੈਸੇ ਆ, ਛੇ ਮਹੀਨੇ ਆਉਣੇ ਹੁੰਦੇ ਆ, ਉਹ ਵੀ ਦਵਾਈਆਂ ਦਾਰੂ ਪਹਿਲਾਂ ਲੈ ਲੈ ਕੇ ਫਸਲ ਨੂੰ ਪਾਇਆ ਹੁੰਦਾ।
ਹੂੰ ਹੂੰ। ਇਹਨੂੰ ਨਾ ਆਪਣੇ ਘਰ ਦਾ ਨਹੀਂ ਪਤਾ ਲੱਗਦਾ ਹੈ ਮੈਂ ਕੀ ਡਈ ਆ ਕਰਨਾ ਹੈ।
ਉਹ ਮੇਰੀ ਗੱਲ ਸੁਣ ਤੂੰ,
ਮਗਰਲੇ ਉਹਨਾਂ ਜਿਹੜੇ ਜਿੰਨੇ ਤੱਕ ਮਾਲ ਪਹੁੰਚਣਾ ਉੱਥੇ, ਤੇ ਜਿੱਦਣ ਕੱਲ ਨੂੰ ਜਦੋਂ ਮਾਲ ਪਹੁੰਚਣਾ ਹਟ ਗਿਆ ਤੇ ਉਹ ਉਹਨਾਂ ਭਰਾਵਾਂ ਦੇ ਛੇਤਰ ਛੇਤਰ ਮਾਰ ਲੱਪਣੇ ਇਹਦੇ।
ਬਸ ਬਸ, ਅੱਜ ਭਰਾ ਆਉਂਦਾ ਵਾ ਨਾ, ਅੱਜ ਤੁਹਾਡੇ ਕੋਲ ਕੁਛ ਨਾ ਨਾ ਹੋਇਆ, ਭਰਾ ਨੇ ਤੁਹਾਡੇ ਗੇਟ ਗਾੜੀਆਂ ਦੀ ਲੰਘ ਜਿਆ ਕਰਨਾ ਵੀ ਦਫਾ ਕਰ, ਭੈਣ ਨੇ ਕੋ ਮੰਗਣਾ ਹੀ ਆ।
ਲੰਘ ਜਾ ਕਰਨਾ ਵਾਕਿਆ ਗੱਲ ਬਿਲਕੁਲ ਤੁਹਾਡੀ ਸਹੀ ਜੀ। ਹੂੰ।
ਤੇ ਇਹਨੂੰ ਤਾਂ ਆਪ ਨੂੰ ਸਮਝ ਆਉਣੀ ਚਾਹੀਦੀ ਆ।
ਮੈਨੂੰ ਨਹੀਂ ਪਤਾ ਵੀ ਮੇਰੇ ਮਗਰੋਂ ਆਹ ਰੋਟੀਆਂ ਪੱਕਦੀਆਂ ਇੱਥੇ।
ਉਹ ਤੇਰੇ ਤੇ ਡੱਬੇ ਰਹਿੰਦੇ ਖਾਲੀ ਆ।
ਉਹ ਮੈਂ ਤੇ ਆਖਿਆ ਚੱਲ ਚਾਰ ਜੀ ਹੈਗੇ ਜਾਂ ਰੋਟੀ ਪਾਣੀ ਖਾਧਾ ਜਾਂਦਾ ਵਾ।
ਤੂੰ ਚਵਾਂ ਜੀਆਂ ਨੂੰ ਏਦਾਂ ਕਰਦਾ ਰਹੀ ਤੇ ਉਹਨੂੰ ਨਜ਼ਾਰੇ ਲੱਗੇ ਆ ਮਗਰ।
ਚੱਲ ਇਹ ਨਾ ਭਾਜੀ ਸੋਚਿਓ, ਇਹ ਨਾ ਸੋਚਿਓ ਵੀ ਇਹ ਖਰੇ ਮੈਨੂੰ ਚੁੱਕਣਾ ਦੇਣ ਡੇ ਆ। ਅਸੀਂ ਚੁੱਕਣਾ ਨਹੀਂ ਦੇਣ ਡੇ, ਆਪਣਾ ਘਰ ਵਾ, ਪਰਿਵਾਰ ਵਾ, ਵੇਖ ਕੇ ਦੁੱਖ ਲੱਗਦਾ ਵਾ ਵੀ ਮਹਾਂ ਦੇ ਵਿਚਾਰਾ ਮਿਹਨਤ ਕਰਦਾ ਵਾ ਤੇ ਇਹ ਕਿਹੋ ਜਿਹੇ ਕੰਮ ਕਰਨ ਡਈ ਆ।
ਹੁਣ ਏਦਾਂ ਕਰੀਂ, ਹੁਣ ਧਿਆਨ ਰੱਖ
ਦੋ ਦਿਨ ਨਾ ਬਹਾਨਾ ਮਾਰ ਕੇ ਵੀ ਬੰਬੀ ਤੇ ਚੱਲਿਆ ਵਾ,
ਤੇ ਮੁੜ ਕੇ ਛੇਤੀ ਆ ਗਏ।
ਹੂੰ।
ਛੇਤੀ ਆ ਗਏ, ਵੇਖ ਕੇ ਉੱਤੋਂ ਫੜਿਆ ਤੇ ਫੇਰ ਤੁਹਾਨੂੰ ਪਤਾ ਲੱਗਣਾ।
ਠੀਕ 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 ਠੀਕ, ਬਿਲਕੁਲ ਤੁਹਾਡੀ ਗੱਲ ਸਹੀ ਹੈ ਵਾਕਿਆ।
ਆਹੋ ਚੱਲ ਬਹੁ ਹਾਂ ਤੁਸੀਂ, ਮੈਂ ਚਾਹ ਦਾ ਕੱਪ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਮੇਰੀ ਗੱਲ ਸੁਣ, ਚਾਹ ਨਹੀਂ ਕੋਣ ਪੀਣੀ, ਮੈਂ ਚੱਲਿਆ ਵਾਂ ਘਰ ਨੂੰ।
ਮੈਂ ਝੱਟ ਬਣਾ ਲਿਆਉਣੀ ਸੀ,
ਨਹੀਂ ਨਹੀਂ, ਮੈਂ ਵੇਖਾਂ ਨਹੀਂ, ਮੈਂ ਵੇਖਾਂ ਜਾ ਕੇ ਮਾਹੌਲ ਚੌਲ ਕੀ ਬਣ ਡਿਆ ਵਾ, ਜਿਹੜਾ ਮਾੜਾ ਮੋਟਾ ਉਹ ਵੀ ਜਾਂਦਾ ਲੱਗਣਾ ਸਭ ਕੁਛ।
ਉਹ ਪੀਲਾ ਚਾਹ ਯਾਰ, ਤੇ ਉਹ ਤੇ ਚਲ ਗਿਆ, ਹੁਣ ਤੂੰ ਉੱਥੇ ਕੀ ਲੱਭਣਾ ਵਾ?
ਜਿਹੜਾ ਜਾਣਾ ਉਹ ਤੇ ਚਲ ਗਿਆ ਵਾ।
ਉਹ ਨਹੀਂ ਨਹੀਂ ਭਰਜਾਈ, ਤੂੰ ਫਿਕਰ ਨਾ ਕਰ, ਮੈਂ ਚੱਲਿਆ ਵਾਂ ਘਰ ਵੇਖਣਾ ਜਾ ਕੇ। ਹੱਦ ਹੋਈ ਇਹਦੇ ਵਾਲੀ ਹੈ।
ਲੈ ਸਰਦਾਰਾ ਮੰਨ ਗਿਆ ਮੈਨੂੰ, ਲਾਤੀ ਮੈਂ ਤੀਲੀ, ਵੇਖੀ ਕਿੱਦਾਂ ਭਾਂਬੜ ਮੱਚਦੇ ਆ। ਤੂੰ ਬਹਿ ਇੱਥੇ ਤੇ ਮੈਂ ਵੇਖ ਕੇ ਆਉਂਦੀ ਆ ਵੀ ਕੀ ਬਣਦਾ।
ਉਹ ਮੇਰੀ ਗੱਲ ਸੁਣ, ਮੇਰੀ ਭਗਤੀ ਵੇਖੀ ਕਿ ਨਹੀਂ? ਕਦੋਂ ਦਾ ਮੈਂ ਖਲੋਤਾ, ਮੈਨੂੰ ਪਤਾ ਹੀ ਉਹਨੇ ਆਉਣਾ ਵਾ ਮੋਟਰ ਤੋਂ।
ਮੈਨੂੰ ਅੱਜ ਨਾ ਪੱਕਾ ਹੀ ਵੀ ਜਿਹੜੀ ਇਹ ਆਕੜ ਨਾਲ ਤੁਰੀ ਫਿਰਦੀ ਆ ਨਾ, ਇਹਦਾ ਹਾਲ ਬੁਰਾ ਮੈਂ ਕਰਾਉਣਾ ਹੀ ਕਰਾਉਣਾ ਵਾ। ਮੇਰਾ ਇਰਾਦਾ ਰਸੋਈ 'ਚ ਵੇਖ ਕੇ ਨਾ।
ਰਮਨ, ਦੋ ਮਿੰਟ ਤੋਂ ਖਲੋ ਜਾ, ਉਹਨੂੰ ਘਰ ਤੇ ਪਹੁੰਚ ਲੈਣ ਦੇ, ਅਜੇ ਤੇ ਉਹਨੇ ਗੇਟ ਲੰਘਿਆ ਹੀ ਆ।
ਉਹ ਕੋਈ ਗੱਲ ਨਹੀਂ, ਉਹਨੇ ਕਿਹੜਾ ਫਾਟਕ ਪਾਰ ਕਰਨਾ ਵਾ, ਹੁਣੇ ਹੀ ਘਰ ਗਿਆ ਖੜਾ। ਗੇਟ ਨਾ ਅੰਦਰੋਂ ਨਹੀਂ ਮਾਰਦੀ ਹੁੰਦੀ, ਇਹ ਬਾਹਰੋਂ ਮਾਰ ਜਾਂਦਾ। ਹੁਣ ਉਹਨੇ ਭਰਾ ਨੇ ਕਿਹਾ ਹੋਣਾ ਵਾ ਵੀ ਤੂੰ ਜਾਂਦਾ ਜਾਂਦਾ ਸਾਇਰਸ ਬਾਹਰੋਂ ਕੁੰਡਾ ਲਾ ਜੀ, ਉਹ ਕੁੰਡਾ ਲਾ ਗਿਆ ਹੋਣਾ ਵਾ, ਇਹਨੇ ਕੁੰਡਾ ਖੋਲਣਾ ਤੇ ਅੰਦਰ ਵੜ ਜਾਣਾ ਵਾ। ਤੁਸੀਂ ਬਹੁ, ਮੈਂ ਵੇਖ ਕੇ ਆਈ ਜੇ।
ਚੱਲ ਮਾਰਿਆ ਝਾਤੀ। ਲੈ ਭਈ, ਰਾਤੀ ਜਿਹੜੀ ਸਕੀਮ ਲਾਈ ਹੋਈ ਗਈ ਨਾ ਕਾਮਯਾਬ। ਉਹਨੂੰ ਮਾਰੀ ਸੀ ਆਵਾਜ਼, ਭੜਕਾਤਾ ਨੂੰ ਪੂਰਾ, ਤੀਲੀ ਲਾਤੀ ਆ। ਹੁਣ ਵੇਖਦੇ ਆ ਅੱਗ ਬਲਦੀ ਆ ਕਿ ਨਹੀਂ ਬਲਦੀ।
ਵੇਖਾਂ ਭਲਾ। ਹਾਏ ਹਾਏ, ਪਤਾ ਨਹੀਂ ਲੱਗਣ ਡਿਆ, ਕੋਈ ਆਵਾਜ਼ ਹੀ ਨਹੀਂ ਆਈ। ਆਪਣੇ ਵੱਲੋਂ ਤੇ ਮੈਂ ਅੱਗ ਪੂਰੀ ਲਾਈ ਆ।
ਮੰਮੀ, ਤੁਹਾਨੂੰ ਕੀ ਮਿਲਦਾ ਵਾ ਚਾਚੂ ਘਰ ਨਾ ਇਹਦਾ ਵੇ ਵੇਖ ਕੇ ਕੁੱਖ ਮਿਲਦਾ ਵਾ?
ਜਾ ਕੇ ਫਿਰ ਚੁੱਪ। ਹਾਂ ਪੁੱਤ। ਤੇ ਕੀ ਮੈਂ ਵੇਖਣ ਡਈ ਆ?
ਐਵੇਂ ਹੀ ਉਹਨਾਂ ਦੇ ਨਾ ਘਰ ਤੁਸੀਂ ਨਾਲੇ ਕਪੱਤ ਪਾਈ ਜਾਂਦੇ, ਚਾਚੂ ਨੂੰ ਕੀ ਕਹਿਣ ਦੇ?
ਕਾਹਦਾ ਕਪੱਤ ਪਾਈ ਜਾਂਦੇ ਆ? ਸਾਡੀ ਦੋਵਾਂ ਜਾਣਿਆਂ ਦੀ ਗੱਲ ਵਾ, ਤੂੰ ਬੱਚਾ ਵਾ ਤਾਂ ਬੱਚਾ ਬਣ ਕੇ ਰਹਿ।
ਮੰਮੀ, ਬੱਚਾ ਤੇ ਮੈਂ ਹੈ ਵਾਂ, ਪਰ ਕਿਸੇ ਦੇ ਘਰ ਨਾਲ ਲੜਾਈ ਨਹੀਂ ਪਾਈ ਦੀ ਹੁੰਦੀ।
ਵੇ ਮੇਰੀ ਗੱਲ ਸੁਣ ਲਾ, ਬੱਚਾ ਵਾ ਨਾ ਤੇ ਬੱਚਾ ਬਣ ਕੇ ਰਹਿ, ਚਪੇੜ ਮਾਰੂ ਤੇਰੇ ਮੂੰਹ ਦੇ ਉੱਤੇ। ਭੱਜਿਆ ਆਇਆ ਮੇਰੇ ਮਗਰੇ ਹੀ।
ਮੰਮੀ, ਗੱਲ ਹੋਣੀ ਆ, ਮੰਨ ਲਾ ਜੇ ਚਾਚੂ ਉਹਨਾਂ ਨੂੰ ਪਤਾ ਲੱਗ ਗਿਆ ਤੇ ਇਹ ਗੱਲ 'ਚ ਸਾਡੀ ਬੇਇੱਜ਼ਤੀ ਆ।
ਕਾਹਦਾ ਪਤਾ ਲੱਗ ਜੂ? ਜਿਹੜਾ ਪਤਾ ਲੱਗਦਾ ਲੱਗੇ, ਜਾ ਜਾ ਕੇ ਆਪਣਾ ਕੰਮ ਕਰ।
ਜੇ ਮੰਨ ਲਓ ਚਾਚੂ ਨੇ ਜਾ ਕੇ ਚਾਚੀ ਨੂੰ ਪੁੱਛਿਆ ਤੇ ਚਾਚੀ ਨੇ ਕਿਹਾ ਵੀ ਉਹ ਤੇ ਵੈਸੇ ਆਇਆ ਸੀ, ਤੇ ਫੇਰ?
ਵੈਸੇ ਆਇਆ ਸੀ? ਵੈਸੇ ਕਿੱਥੇ ਆਇਆ ਸੀ? ਸਮਾਨ ਲੈਣ ਹੀ ਆਇਆ ਸੀ, ਮੈਂ ਵੇਖਿਆ ਸਾਰਾ ਕੁਝ।
ਮੰਮੀ, ਉਹਨਾਂ ਦੇ ਘਰ ਵੀ ਅਕਸਰ ਕੈਮਰੇ ਲੱਗੇ ਆ।
ਤੂੰ ਚੁੱਪ ਕਰਕੇ ਆਪਣਾ ਕੰਮ ਕਰ ਚੰਗਾ, ਬਹੁਤਾ ਸਵਾਲ ਜਵਾਬ ਨਾ ਮੇਰੇ ਨਾਲ ਕਰ।
ਕੰਮ ਤੇ ਮੈਂ ਕਰ ਹੀ ਲੈਣਾ ਵਾ, ਪਰ ਆ ਜਿਹੜੇ ਕੰਮ ਆ ਨਾ ਤੁਸੀਂ ਦੋਵੇਂ ਜਾਣੇ ਛੱਡ ਦੋ।
ਸਾਡੇ ਕੋਲ ਨੀ ਛੱਡੇ ਜਾਂਦੇ। ਵੇ ਜਾ ਚੱਲ ਜਾ, ਮੈਨੂੰ ਵੇਖ ਲੈਣ ਦੇ ਵੀ ਕੀ ਬਣ ਡਿਆ ਵਾ।
ਮੰਮੀ, ਛੱਡ ਗਾ।
ਵੇ ਮੇਰੀ ਬਾਂਹ ਛੱਡ, ਕਿੱਥੇ ਖਾਣਾ ਤੂੰ ਮੈਨੂੰ?
ਉਹ ਮੇਰੀ ਗੱਲ ਸੁਣੋ,
ਹੱਦ ਹੋ ਗਈ ਤੇਰੇ ਵਾਲੀ।
ਪਾਪਾ, ਆ ਮੰਮੀ ਨੂੰ ਸਮਝਾ ਲਓ, ਚਾਚੂ ਘਰ ਨਾ ਝਾਤੀਆਂ ਮਾਰਨ ਡੇ, ਨਾਲੇ ਤੁਸੀਂ ਵੀ ਚਾਚੂ ਨੂੰ ਕੀ ਚੁੱਕਣਾ ਦੇਣ ਡੇ ਜੇ?
ਕਾਹਦੀ ਚੁੱਕਣਾ ਤੇ ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ, ਮੈਂ ਮਾਰ ਮਾਰ ਚਪੇੜਾ ਮੂੰਹ ਭੰਨ ਦੇਣਾ ਤੇਰਾ।
ਮੇਰੀ ਗੱਲ ਸੁਣ, ਓਏ ਮੇਰੀ ਗੱਲ ਸੁਣ। ਮੈਂ ਕੀ ਆਖਣ ਡਿਆ, ਉਹਨਾਂ ਦੇ ਘਰ ਕੋਈ ਗੱਲਬਾਤ ਹਿੱਲੀ ਕਿ ਤੁਸੀਂ ਮੱਚਲੇ ਲੜ ਲੜ ਮਾਂ ਪੁੱਤ?
ਆ ਜਿਹੜਾ ਤੇਰਾ ਵਾ ਨਾ, ਇਹਨੇ ਮੈਨੂੰ ਕਿਸੇ ਬੰਨੇ ਨੀ ਲੱਗਣ ਦੇਣਾ, ਇਹਨੇ ਨਾ ਮੈਨੂੰ ਕਿਸੇ ਜੋਗੀ ਨਹੀਂ ਛੱਡਣਾ। ਇਹਨੇ ਉਹਨਾਂ ਨੂੰ ਦੱਸਣਾ ਵੀ ਮੇਰੀ ਮਾਂ ਇਹ ਕੰਮ ਕਰਦੀ ਆ। ਜੇ ਕਿਤੇ ਇਹਨੂੰ ਮੈਂ ਫੜ ਲਿਆ ਨਾ, ਵੇਖੀ ਸਹੀ ਇਹਨੂੰ ਚੌਲਾਂ ਨੂੰ ਚਿੱਟਾ ਕਿੱਦਾਂ ਮੈਂ ਕਰਦੀ ਆ।
ਇਹਨੂੰ ਕਿੱਦਾਂ ਪਤਾ ਲੱਗ ਗਿਆ ਵੀ ਇਹ ਕੰਮ ਹੋਣ ਡਿਆ ਵਾ?
ਇਹ ਜਦੋਂ ਅਸੀਂ ਅੰਦਰ ਗੱਲਾਂ ਕਰਨ ਦੇ ਨਾ, ਖਤਾ ਬੂਹੇ ਗਾੜੀ ਖਲੋਤਾ ਸੀਗਾ।
ਤਾਂ ਹੀ ਇਹਨੂੰ ਪਤਾ ਲੱਗ ਗਿਆ ਵਾ ਕਿ ਉਹ ਜਦੋਂ ਇਹੋ ਜਿਹਾ ਕੰਮ ਕਰਨਾ ਹੁੰਦਾ ਨਾ ਤੇ ਇਹੋ ਜਿਹੇ ਕਹਿ ਦਿੰਦਾ ਹੁੰਦਾ, ਜਾ ਲੈ ਪੁੱਤ ਦਸ ਰੁਪਏ ਤੇ ਜਾ ਤੂੰ ਉੱਥੇ ਦੁਕਾਨ ਤੇ ਚੱਲ ਜਾ।
ਦਹਾਂ ਨੂੰ ਕੀ ਬਣਦਾ, ਜਾਂ ਸੌ ਦੇ ਕੇ ਤੋਰਿਆ ਕਰੋ।
ਚੱਲ ਚੱਲ ਸੌ ਹੀ ਦੇਤਾ।
ਚੱਲ ਚੰਗਾ, ਕੋਈ ਨਹੀਂ।
ਨਹੀਂ, ਉਧਰ ਹੋਇਆ ਕੋਈ ਕੰਮ ਕਿ ਨਹੀਂ?
ਹਾਏ ਹਾਏ, ਇਹ ਤਾਂ ਮੈਂ ਵੇਖਣ ਹੀ ਡਈ ਹਾਂ, ਮੈਨੂੰ ਤਾਂ ਧੂੜ ਲਿਆ ਵਾ, ਗੱਲਾਂ ਬਾਤਾਂ ਬੜੀਆਂ ਕੀਤੀਆਂ। ਮੈਂ ਬਾਹਰੋਂ ਦੀ ਵੇਹਨੀ ਆ ਜਾ ਕੇ।
ਵਾ ਮੇਰੇ ਹਿਸਾਬ ਨਾਲ ਆਵਾਜ਼ ਵੂਜ ਨਹੀਂ ਰਮਨ ਆਉਂਦੀ।
ਮੈਂ ਬਾਹਰੋਂ ਦੀ ਵੇਹਨੀ, ਤੁਸੀਂ ਚੱਲੋ, ਮੈਂ ਆਣ ਕੇ ਦੱਸਦੀ ਤੁਹਾਨੂੰ।
ਉਹ ਜੀਵਨ, ਬਾਹਰ ਆ, ਕਿੱਥੇ ਆ ਤੂੰ?
ਹਾਏ ਹਾਏ, ਆ ਗਏ ਆਈ, ਕਿੱਦਾਂ ਆਵਾਜ਼ਾਂ ਮਾਰਨ ਡੇ ਆ, ਵੇਖਾਂ ਭਲਾ ਜਾ ਕੇ।
ਉਹ ਤੈਨੂੰ ਸੁਣਿਆ ਨਹੀਂ, ਕਿੱਥੇ ਆ ਤੂੰ?
ਹਾਏ ਹਾਏ, ਆ ਗਈ ਆ। ਮੈਨੂੰ ਇਹ ਦੱਸੋ, ਇਹਨੇ ਤੱਤੇ ਕਦ ਲਈ ਜੇ, ਕੀ ਗੱਲ ਹੋ ਗਈ ਆ?
ਮੇਰੀ ਗੱਲ ਸੁਣ, ਸਾਲਾ ਮੇਰਾ ਇੱਥੇ ਆਇਆ ਸੀ?
ਆਹੋ ਆਇਆ ਸੀ ਸੈਰਸ। ਕਿਉਂ, ਉਹਨੇ ਕੀ ਕਰਤਾ ਵਾ?
ਹੈਂ? ਕੀ ਦਿੱਤਾ ਉਹਨੂੰ ਤੂੰ?
ਹਾਏ ਹਾਏ, ਮੈਂ ਉਹਨੂੰ ਕੀ ਦੇਣਾ ਵਾ? ਚੰਗੇ ਭਲੇ ਰੱਜੇ ਪੁੱਜੇ ਸਰਦਾਰ ਵਾ ਉਹ, ਮੈਂ ਕੀ ਦੇਣ ਜੋਗੀ ਉਹਨਾਂ ਨੂੰ?
ਮੇਰੀ ਗੱਲ ਸੁਣ, ਸੱਚ ਬੋਲ ਦੇ ਜੋ ਵੀ ਕੋ ਹੈਗਾ।
ਹੱਦ ਕਰਦੇ ਜੇ ਤੁਸੀਂ।
ਮੇਰੇ ਕੋਲ ਸਿਰ ਨਾ ਪੜਵਾ ਲਈ ਆਪਣਾ।
ਆਹ ਇਲਜ਼ਾਮ ਤੁਸੀਂ ਮੇਰੇ ਤੇ ਕਿੱਦਾਂ ਲਾ ਸਕਦੇ ਜੇ? ਚੰਗੇ ਭਲੇ ਮੇਰੇ ਪੇਕੇ ਆ, ਚੰਗਾ ਭਲਾ ਮੇਰਾ ਭਰਾ ਵਾ, ਉਹ ਆਪਣੀ ਭੈਣ ਦੇ ਘਰੋਂ ਕੁਝ ਲੈ ਕੇ ਜਾਊਗਾ? ਇਹ ਸੋਚ ਵੀ ਕਿੱਦਾਂ ਲਿਆ ਤੁਸੀਂ?
ਤੈਨੂੰ ਮੈਂ ਜਿਹੜੀ ਗੱਲ ਆਖਣ ਡਿਆ ਨਾ, ਉਹਦਾ ਅਸਰ ਕਰ। ਕੀ ਕੀ ਦੇ ਕੇ ਤੋਰਿਆ ਨੂੰ?
ਮੈਨੂੰ ਇਹ ਦੱਸੋ, ਮੈਨੂੰ ਇਹ ਦੱਸੋ ਵੀ ਆਹ ਗੰਦ ਤੁਹਾਡੇ ਦਿਮਾਗ 'ਚ ਕਿੰਨੇ ਭਰਿਆ ਵਾ?
ਕਿਹਨੇ ਭਰਿਆ ਹੋਇਆ?
ਮੈਨੂੰ ਲੱਗ ਗਿਆ ਪਤਾ ਜਿਹਨੇ ਭਰਿਆ ਵਾ ਨਾ।
ਮੇਰੀ ਗੱਲ ਸੁਣ ਲੈ ਪਹਿਲੋਂ। ਉਹਦਾ ਮੌਲ ਵਾ ਨਾ, ਅਠੱਤੀ ਅਠੱਤੀ ਹਜ਼ਾਰ ਰੁਪਏ ਉੱਥੇ ਬਣਦਾ ਵਾ ਮਹੀਨੇ ਦਾ। ਹੈ ਅਸੀਂ ਰਾਤ ਕੀ ਉੱਠਣ ਖਾਣ ਡੇ ਇੱਥੋਂ?
ਆਹ ਜੋੜੇ ਤੁਹਾਡੇ ਗਾੜੀ ਹੱਥ, ਠੀਕ ਵਾ ਨਾ? ਉੱਥੋਂ ਤੁਹਾਡੇ ਘਰ ਦਾ ਰਾਸ਼ਨ ਆਉਂਦਾ ਵਾ, ਮੇਰੇ ਪੇਕਿਆਂ ਨੂੰ ਨਹੀਂ ਜਾਂਦਾ। ਬੜਾ ਕੁਛ ਦਿੱਤਾ ਮਹਾਰਾਜ ਨੇ ਮੇਰੇ ਪੇਕਿਆਂ ਨੂੰ। ਆਹ ਇਲਜ਼ਾਮ ਤੁਸੀਂ ਕਿੱਥੋਂ ਲਾਉਣ ਡੇ ਜੇ ਮੇਰੇ ਤੇ?
ਮੇ- ਬੰਦੇ ਦੀ ਧੀ ਬਣ ਜਾ, ਤੈਨੂੰ ਦੱਸਾਂ ਗੱਲ।
ਹੱਦ ਹੋ ਗਈ ਆ, ਬਿਨਾਂ ਮਤਲਬ ਤੋਂ ਮੇਰੇ ਦਿਵਾਲੇ ਹੋਣ ਡੇ ਜੇ, ਮੇਰਾ ਕਸੂਰ ਕੀ ਆ?
ਗੱਲ ਕੀ ਹੋਈ ਆ ਮੰਮੀ?
ਸੂਰ ਤੇਰਾ ਕੀ ਆ?
ਗੱਲ ਕਾਹਦੀ ਹੋਣੀ ਆ ਪੁੱਤ, ਆਪਣੇ ਪਿਓ ਵੱਲ ਵੇਖ ਲਾ।
ਇਹ ਬਾਪੂ ਤੇਰਾ ਰੋਜ਼ ਦਾ ਕੰਮ ਹੋ ਗਿਆ ਯਾਰ।
ਯਾਰ ਰੋਜ਼ ਦਾ ਕੰਮ ਕਰਦਾ ਵਾ ਹੈ, ਸਾਰੀ ਦਿਹਾੜੀ ਮੇਰੇ ਬੰਬੀ ਤੇ ਮਰ ਜਾਣਾ ਕੰਮ ਕਰਦਾ।
ਉਹ ਸਾਨੂੰ ਪਤਾ ਵਾ।
ਤੇ ਮੈਂ ਕੀ ਵਿਗਾੜਤਾ ਵਾ? ਤੁਹਾਡਾ ਘਰ ਤੁਹਾਡੇ ਕੋਲ ਸਭ ਕੁਝ ਬਣਾਇਆ ਵਾ ਕਰਦਾ, ਮੈਂ ਕੁਛ ਵਿਗਾੜਿਆ ਵਾ?
ਮੰਮੀ ਨੇ ਕੀ ਕਿਹਾ ਤੁਹਾਨੂੰ?
ਨਹੀਂ, ਜੇ ਤੇਰਾ ਮਾਮਾ ਹੁੰਦਾ ਤਾਂ ਮੇਰੇ ਹੁੰਦਿਆਂ ਹੁੰਦਾ ਹਾਂ, ਮੇਰੇ ਪਿੱਛੋਂ ਹੋ ਕੇ ਚੱਲ ਜਾਂਦਾ ਵਾ।
ਆ ਵੇਖ ਲਾ।
ਤੇ ਤੁਸੀਂ ਘਰੇ ਆ ਨਹੀਂ ਉਦੋਂ?
ਉਹ ਤਾਂ ਵਿਚਾਰਾ ਕਿਤੇ ਗੁਰਦਾਸਪੁਰ ਗਿਆ ਸੀ।
ਘਰੇ ਆ ਨਹੀਂ ਇੱਥੇ। ਉਹਨੂੰ ਦਸ ਮਿੰਟ ਭਾਲ ਲੈਂਦੇ।
ਵੇਖ ਲਾ
ਉਹ ਕੰਮ ਪੈ ਗਿਆ ਸੀ ਉਹਨੂੰ।
ਉਹ ਮੈਂ ਕਿਹੜਾ ਬੀਕਾਨੇਰ ਚੱਲ ਗਿਆ ਸੀ ਓਏ?
ਪੁੱਤ, ਵੇਖ ਮੇਰੀ ਗੱਲ ਸੁਣ, ਜਦੋਂ ਤੇਰਾ ਮਾਮਾ ਗਿਆ ਵਾ, ਤੇਰੇ ਸਾਹਮਣੇ ਗਿਆ ਨਾ, ਕੀ ਲੈ ਕੇ ਗਿਆ ਇੱਥੋਂ?
ਲੈ ਕੇ ਤੇ ਪਾਪਾ ਕੱਖ ਵੀ ਨਹੀਂ ਗਿਆ।
ਉਹ ਮੇਰੇ ਘਰ ਦਾ ਤੁਸੀਂ ਬੇੜਾ ਗਰਕ ਕਰਦੇ ਤਾਂ ਦੱਸਾਂ ਗੱਲ।
ਯਾਰ ਤੁਹਾਨੂੰ ਚੁੱਕਣਾ ਕੌਣ ਦਿੰਦਾ ਵਾ?
ਚੁੱਕਣਾ ਕੌਣ ਦਿੰਦਾ ਵਾ ਇੱਥੇ?
ਇੰਨਾ ਬੰਦੇ ਨੂੰ ਕੱਚਾ ਨਹੀਂ ਹੋਣਾ ਚਾਹੀਦਾ ਕੰਨਾਂ ਦਾ।
ਉਹ ਚੁੱਪ ਕਰ ਜਾ, ਤੂੰ ਮਸਾਂ ਗੱਲ।
ਬਾਪੂ ਹੱਥ ਨਹੀਂ ਚੁੱਕਣਾ।
ਮਾਰੂ ਕਰ ਕਰਦੀ ਕੀ ਫਿਰਦੀ ਆ?
ਚੱਲ ਜਾ, ਜਾ ਕੇ ਆਪਣਾ ਕੰਮ ਕਰ ਬਾਪੂ ਜਾ ਕੇ।
ਕੰਮ ਕਰ ਇੱਥੇ। ਇਹਨੂੰ ਕਹ ਆਖੇ ਲੱਗ ਜਾ, ਜੇ ਮੁੜ ਕੇ ਮੈਂ ਕਦੇ ਗੱਲਬਾਤ ਸੁਣੀ ਮੈਂ ਮਾਰ ਦੂੰਗਾ ਤੈਨੂੰ ਦੱਸਾਂ ਗੱਲ।
ਹਾਂ ਗੱਲਾਂ ਨਹੀਂ ਕਰੀ ਦੀਆਂ ਪੁੱਤ ਸਾਹਮਣੇ।
ਉਹ ਤਾਂ ਸਾਹਮਣੇ ਦੀ ਕਰੀ ਦੀ ਹੁੰਦੀਆਂ।
ਆ ਜਾ ਬਾਪੂ ਜਾ ਕੇ ਕੰਮ ਕਰ।
ਇਹਨੂੰ ਤੇਰਾ ਦਿਮਾਗ ਸੈੱਟ ਕਰੇਗਾ।
ਆ ਮਾਤਾ।
ਕਰਦੀ ਕੀ ਫਿਰਦੀ?
ਅੰਦਰ ਆ ਮੰਮੀ, ਰੋ ਨਾ, ਕੋਈ ਨਹੀਂ, ਤੂੰ ਆ ਅੰਦਰ ਬਹਿ ਇੱਥੇ।
ਪੁੱਤ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਗੁਨਾਹ ਦੀ ਸਜ਼ਾ ਦੇਣ ਡਿਆ ਤੇਰਾ ਪਿਓ ਮੈਨੂੰ। ਚੰਗੇ ਭਲੇ ਤੇਰੇ ਨਾਨਕੇ ਆ, ਕਹਿੰਦੇ ਕਹਿੰਦੇ ਸਰਦਾਰ ਵਾ, ਤੇ ਭਲਾ ਉਹਨਾਂ ਨੂੰ ਮੈਂ ਕੀ ਦੇਣਾ ਵਾ?
ਇਹ ਪੀ ਕੇ ਨਾ ਇਹਨੂੰ ਗੱਲਾਂ ਬਹੁਤ ਆਉਂਦੀਆਂ ਵਾ, ਤੇ ਨਾਲ ਚੁੱਕਣਾ ਦੇਣ ਵਾਲੇ ਆ ਗਵਾਂਢੀ ਬੜੇ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੈਂ ਗਵਾਂਢਣ ਦਾ ਕੀ ਚੁੱਕਿਆ ਵਾ। ਮੈਂ ਕਦੀ ਉਹਦੇ ਬਰਖਲਾਫ ਕੋਈ ਗੱਲ ਨਹੀਂ ਕੀਤੀ।
ਮੈਨੂੰ ਤਾਂ ਆਪਣੇ ਪਿਓ ਦੀ ਹੁੰਦੀ ਆ, ਉਹਨਾਂ ਦੇ ਪਿੱਛੇ ਕਿਦਾਂ ਲੱਗ ਪੈਂਦਾ ਵਾ।
ਜਿਹੜੇ ਬੰਦੇ ਨੂੰ ਨਹੀਂ ਪਤਾ ਮੇਰੀ ਜਨਾਨੀ ਕਿੱਦਾਂ ਦੀ ਆ, ਮੇਰਾ ਬੱਚਾ ਕਿੱਦਾਂ ਦਾ ਵਾ, ਉਹ ਬੰਦੇ ਦਾ ਕੀ ਕਰ ਸਕਦੇ ਆ? ਇਹ ਕੰਨਾਂ ਦਾ ਕੱਚਾ, ਕੱਲ ਨੂੰ ਕੋਈ ਹੋਰ ਇਲਜ਼ਾਮ ਲਾ ਦੂ ਸਾਡੇ ਤੇ, ਫੇਰ ਅਸੀਂ ਕੀ ਕਰਾਂਗੇ?
ਜੇ ਮੈਂ ਨਾ ਹੁੰਦਾ ਇਹਨੇ ਤੇਰੇ ਹੱਥ ਚੁੱਕਣਾ ਸੀ।
ਉਹ ਤੇ ਪੁੱਤ ਬੜੀ ਵਾਰੀ ਚੁੱਕਿਆ ਵਾ, ਕਿਹੜਾ ਪਹਿਲੀ ਵਾਰ ਦਾ ਕੰਮ ਵਾ? ਹੁਣ ਤੂੰ ਵੱਡਾ ਹੋ ਗਿਆ ਤਾਂ ਤੂੰ ਗਾੜੀ ਆ ਜਾਣਾ ਵਾ। ਪਹਿਲਾਂ ਇਦਾਂ ਹੀ ਮੇਰੇ ਤੇ ਹੱਥ ਚੁੱਕਦਾ ਰਿਹਾ ਵਾ। ਜਿੰਨਾ ਚਿਰ ਉਧਰ ਨਹੀਂ ਜਾਣਾ, ਇਹਨੇ ਚੰਗਾ ਭਲਾ ਰਹਿਣਾ ਵਾ। ਜਿੱਦਣ ਕਿਤੇ ਉਧਰੋਂ ਹੋ ਕੇ ਆ ਜਾਣਾ ਵਾ ਨਾ, ਇਹੋ ਹੀ ਹਾਲ ਸਾਡੇ ਘਰ ਦਾ ਹੁੰਦਾ।
ਅਸੀਂ ਮਾੜਾ ਕੀ ਕੀਤਾ ਵਾ ਇਹਨਾਂ ਦਾ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕੀ ਮੈਂ ਮਾੜਾ ਕਰਤਾ ਇਹ ਬੁੱਢੀ ਦਾ।
ਜੇ ਤੁਹਾਡਾ ਕੋਈ ਲੈਣ ਦੇਣ ਹੈਗਾ ਤੇ ਪੁੱਛ ਲਓ ਉਹਨਾਂ ਨੂੰ।
ਪੁੱਛ ਵੀ ਨਹੀਂ ਸਕਦੀ ਪੁੱਤ, ਜਿੱਦਣ ਪੁੱਛ ਲਿਆ ਉਦਣ ਕਪੱਤ ਫੇਰ ਸਾਡੇ ਘਰ ਹੀ ਪੈਣਾ ਵਾ।
ਚੱਲ ਮੰਮੀ ਤੂੰ ਰੋ ਨਾ, ਮੈਂ ਪਾਣੀ ਲਿਆਉਣਾ, ਤੂੰ ਬਹਿ ਮੇਰੀ ਮਾਂ ਇੱਥੇ।
ਪੁੱਤ ਵਾ ਮੇਰਾ, ਕਿੰਨਾ ਕਰਦਾ ਵਾ। ਹੈਂ, ਵੇਖ ਮੇਰਾ ਭਰਾ ਵਿਚਾਰਾ ਆ, ਉਹ ਤੇ ਭੱਜਾ ਆਉਂਦਾ ਵਾ, ਇੰਨਾ ਪਿਆਰ ਕਰਦਾ। ਜੇ ਉਹਨੂੰ ਪਤਾ ਲੱਗੇ ਵੀ ਮੇਰੇ ਤੇ ਇਲਜ਼ਾਮ ਲੱਗਣ ਡੇ ਏਡੇ ਵੱਡੇ, ਤੂੰ ਵੜੂਗਾ ਮੁੜ ਕੇ ਇੱਥੇ? ਮੈਨੂੰ ਤਾਂ ਲੱਗਦਾ ਨੇ ਮੇਰਾ ਭਰਾ ਵੀ ਛੁਡਾ ਦੇਣਾ ਹੋਣਾ।
ਯਾਰ ਇੱਕ ਤੇ ਨਾ ਪਿਓ ਦਾ ਕੰਮ ਵੇਖ ਲਾ, ਜਦੋਂ ਨਹੀਂ ਉਦੋਂ ਆ ਕੇ ਮਾਂ ਦੇ ਦੁਆਲੇ ਹੋ ਜਾਂਦਾ ਵਾ। ਇੱਕ ਤਾਂ ਗੁਆਂਢੀ ਪਤਾ ਨੀ ਕੀ ਚੁੱਕਣਾ ਦੇਈ ਜਾਂਦੇ ਇਹਨੂੰ ਕਿ ਹਾਂ ਵੀ ਇਦਾਂ ਉਹ ਇਦਾਂ ਲੈ ਗਿਆ, ਭਰਾ ਆਇਆ ਸੀ ਇਹਦਾ, ਲੈ ਗਿਆ ਸਾਰਾ ਕੁਝ। ਪਤਾ ਨੀ ਕੀ ਗੱਲਾਂ ਕਰਦਾ ਰਹਿੰਦਾ ਵਾ। ਇਹਨੂੰ ਨਾ ਆਪ ਬਹਿ ਕੇ ਸਮਝਾਉਣਾ ਪੈਣਾ, ਇਦਾਂ ਨਹੀਂ ਇਹਨੇ ਹਟਣਾ। ਇਹ ਕੱਲ ਨੂੰ ਜੇ ਮੈਂ ਨਾ ਹੋਇਆ ਕੱਲ ਇਹ ਮਾਂ ਦੇ ਹੱਥ ਵੀ ਚੁੱਕ ਸਕਦਾ। ਚੱਲ ਕੋਈ ਨਾ, ਕਰਦਾ ਗੱਲ।